ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਆਲੂ ਬਤਾਊਆਂ ਦੀ ਰਸਮਿਸੀ ਸਬਜ਼ੀ ਹੈ ਜਿਹੜੀ ਉਹ ਤਿਆਰ ਕਰਕੇ ਦਿਖਾਵਾਂਗੇ। ਇਹ ਸਬਜ਼ੀ ਬਹੁਤ ਹੀ ਛੇਤੀ ਬਣ ਜਾਂਦੀ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੁੰਦੀ ਆ। ਤੁਸੀਂ ਸੁੱਕੀ ਸਬਜ਼ੀ ਤਾਂ ਅਕਸਰ ਹੀ ਬਣਾਉਂਦੇ ਰਹਿੰਦੇ ਹੋਵੋਗੇ, ਇੱਕ ਵਾਰ ਇਹ ਰਸਮਿਸੀ ਸਬਜ਼ੀ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹਨੂੰ ਤੁਸੀਂ ਚੌਲਾਂ ਦੇ ਨਾਲ, ਰੋਟੀ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ। ਰੈਸਪੀ ਨੂੰ ਦੇਖਣ ਦੇ ਲਈ ਮੇਰੇ ਨਾਲ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਅੱਗੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਚੀਜ਼ਾਂ ਦਾ ਇਸਤੇਮਾਲ ਕੀਤਾ ਹੈ।
ਅੱਜ ਆਪਾਂ ਬਣਾਵਾਂਗੇ ਆਲੂ ਬਤਾਊਆਂ ਦੀ ਸਬਜ਼ੀ। ਆਲੂ ਬਤਾਊਆਂ ਦੀ ਸਬਜ਼ੀ ਬਣਾਉਣ ਦੇ ਲਈ ਪਹਿਲਾਂ ਤਾਂ ਮੈਂ 3 ਮੀਡੀਅਮ ਸਾਈਜ਼ ਦੇ ਆਲੂ ਲਏ ਨੇ ਤੇ ਨਾਲ ਹੀ ਆਪਾਂ ਨੇ ਲਏ ਨੇ 2 ਬਤਾਊਂ। ਤੇ ਇਹਨਾਂ ਦਾ ਜਿਹੜਾ ਬਤਾਊਆਂ ਦਾ ਛਿਲਕਾ ਨਰਮ ਸੀ ਉਹ ਆਪਾਂ ਨੇ ਉਸੇ ਤਰ੍ਹਾਂ ਰੱਖ ਲਿਆ, ਜਿਹਦਾ ਦਾ ਛਿਲਕਾ ਹਾਰਡ ਸੀਗਾ ਉਹ ਆਪਾਂ ਨੇ ਉਤਾਰ ਲਿਆ ਏ। ਤੇ ਇਹਦੇ ਲਈ ਆਪਾਂ ਨੇ ਪਿਆਜ਼, ਹਰੀ ਮਿਰਚ ਅਤੇ ਲਸਣ ਆ ਜਿਹੜਾ ਵਿੱਚ ਚੌਪ ਕਰਕੇ ਪਾਇਆ ਤੇ ਅਦਰਕ ਆ ਜਿਹੜਾ ਮੇਰੇ ਕੋਲ ਪਹਿਲਾਂ ਹੀ ਚੌਪ ਕਰਕੇ ਰੱਖਿਆ ਹੋਇਆ ਪੇਸਟ ਬਣਾ ਕੇ, ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ। ਤੇ ਨਾਲ ਹੀ ਆਪਾਂ ਨੇ ਲਈਆਂ ਨੇ ਧਨੀਏ ਦੀਆਂ ਡੰਡੀਆਂ ਤੇ ਨੂਣ, ਹਲਦੀ ਅਤੇ ਲਿਆ ਆਪਾਂ ਨਾਲ ਜੀਰਾ। ਇਹ ਆਪਾਂ ਹੁਣ ਲਗਾਵਾਂਗੇ ਤੜਕਾ। ਇੱਧਰ ਆਪਾਂ ਤੇਲ ਆ ਜਿਹੜਾ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਜੀਰੇ ਦਾ ਪਾ ਲੈਣਾ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇ ਲਈ, ਸੌਰੀ, ਭੁੰਨਣ ਦੇ ਲਈ ਰੱਖਾਂਗੇ। ਤੇ ਜੀਰਾ ਜਿਹੜਾ ਆਪਣਾ ਤੜਕਣ ਲੱਗ ਗਿਆ। ਆਪਣੇ ਤੋਂ ਗੈਸ ਆ ਜਿਹੜਾ ਉਹ ਬੰਦ ਰਹਿ ਗਿਆ ਸੀਗਾ ਤੇ ਬਾਅਦ ਵਿੱਚ ਮੈਂ ਦੇਖਿਆ ਹੱਥ ਵੱਜ ਗਿਆ, ਗੈਸ ਬੰਦ ਹੋ ਗਿਆ ਸੀ। ਤੇ ਹੁਣ ਆਪਾਂ ਨੇ ਗੈਸ ਆ ਜਿਹੜਾ ਔਨ ਕੀਤਾ ਤੇ ਜੀਰਾ ਹਲਕਾ ਬਰਾਊਨ ਹੋਣ ਲੱਗ ਗਿਆ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜਿਹੜਾ ਆਪਾਂ ਨੇ ਚੌਪ ਕਰਕੇ ਰੱਖਿਆ ਹੋਇਆ ਸੀਗਾ ਪਿਆਜ਼, ਹਰੀ ਮਿਰਚ, ਲਸਣ ਵਗੈਰਾ। ਤੇ ਹੁਣ ਆਪਾਂ ਇਸ ਨੂੰ ਕਰਾਂਗੇ ਮਿਕਸ। ਤੇਲ ਆ ਜਿਹੜਾ ਮੈਂ ਇੱਕ ਕੜਛੀ ਪਾਇਆ ਸੀ। ਆਹ ਵਾਲੀ ਬੋਤਲ ਆਪਾਂ ਨੇ ਖਾਲੀ ਕਰਤੀ ਸੀ ਤੇਲ ਦੀ। ਇਹਦੇ ਵਿੱਚ ਤੇਲ ਘੱਟ ਹੋਣ ਕਰਕੇ ਆਪਾਂ ਨੇ ਕੋਲ ਥੋੜਾ ਜਿਹਾ ਦੂਜਾ ਰਿਫਾਈਨਡ ਆਇਲ ਆ ਜਿਹੜਾ ਉਹ ਕੱਢ ਕੇ ਰੱਖਿਆ ਹੋਇਆ ਸੀ, ਅੱਧੀ ਕੁ ਕੜਛੀ ਆਪਾਂ ਨੇ ਉਹ ਵਿੱਚ ਐਡ ਕਰਤੀ ਹੈ। ਤੇ ਇੱਧਰ ਆਪਾਂ ਟਮਾਟਰ ਨੇ ਜਿਹੜੇ ਉਹਨਾਂ ਨੂੰ ਵੀ ਚੌਪ ਕਰ ਲਵਾਂਗੇ। ਟਮਾਟਰ ਆ ਦੇਖੋ ਆਪਾਂ ਨੇ ਚੌਪ ਕਰ ਲਿਆ ਤੇ ਹੁਣ ਆਪਾਂ ਧਨੀਏ ਦੀਆਂ ਡੰਡੀਆਂ ਨੇ ਜਿਹੜੀਆਂ ਉਹ ਮਸਾਲੇ ਦੇ ਵਿੱਚ ਪਾ ਦਾਂਗੇ। ਇਹਨਾਂ ਨਾਲ ਫਲੇਵਰ ਆ ਜਿਹੜਾ ਸਬਜ਼ੀ ਦਾ ਬਹੁਤ ਵਧੀਆ ਆਉਂਦਾ। ਪੱਤੇ ਨੇ ਜਿਹੜੇ ਆਪਾਂ ਉਹ ਸਬਜ਼ੀ ਬਣਨ ਤੋਂ ਬਾਅਦ ਵਿੱਚ ਐਡ ਕਰ ਦੇਵਾਂਗੇ ਧਨੀਏ ਦੇ, ਤੇ ਡੰਡੀਆਂ ਨੇ ਜਿਹੜੀਆਂ ਆਪਾਂ ਤੜਕੇ ਦੇ ਵਿੱਚ ਭੁੰਨਾਂਗੇ ਤਾਂ ਇਹਦੀ ਖੁਸ਼ਬੂ ਆ ਜਿਹੜੀ ਸਬਜ਼ੀ ਦੀ ਬਹੁਤ ਵਧੀਆ ਹੋ ਜਾਂਦੀ ਆ। ਤੇ ਨਾਲ ਹੀ ਹੁਣ ਆਪਾਂ ਪਾ ਦਾਂਗੇ ਸੁੱਕਾ ਆਪਣਾ ਪਾਊਡਰ ਧਨੀਏ ਦਾ ਤੇ ਨਾਲ ਹੀ ਹਲਦੀ ਤੇ ਨੂਣ। ਤੇ ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਹੀ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ।
ਤੇ ਆਪਾਂ ਨੇ ਪਾਣੀ ਥੋੜਾ ਜਿਹਾ ਪਾ ਲਿਆ ਇਹਦੇ ਵਿੱਚ। ਹੁਣ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ, ਨਾਲੇ ਆਪਾਂ ਕਰ ਦਾਂਗੇ ਟਮਾਟਰ ਐਡ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਤੱਕ ਕਿ ਆਪਣਾ ਮਸਾਲਾ ਜਿਹੜਾ ਤੇਲ ਨਾ ਛੱਡ ਦੇ, ਉਦੋਂ ਤੱਕ ਆਪਾਂ ਇਸ ਨੂੰ ਭੁੰਨਾਂਗੇ। ਤੇ ਦੇਖੋ, ਮਸਾਲਾ ਹੈ ਜਿਹੜਾ ਆਪਣਾ ਤਕਰੀਬਨ ਭੁੱਜ ਗਿਆ ਹੈ ਤੇ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਕਲਰ ਕਿੰਨਾ ਵਧੀਆ ਆਇਆ। ਤੇ ਧਨੀਏ ਦੀਆਂ ਡੰਡੀਆਂ ਪਾਉਣ ਕਰਕੇ ਖੁਸ਼ਬੂ ਹੈ ਜਿਹੜੀ ਮਸਾਲੇ 'ਚ ਉਹ ਬਹੁਤ ਵਧੀਆ ਆ ਰਹੀ ਆ। ਤੇਲ ਵੀ ਆ ਜਿਹੜਾ ਅਲੱਗ ਹੋ ਗਿਆ ਤੇ ਪਾਣੀ ਸਾਰਾ ਸੁੱਕ ਗਿਆ ਹੈ ਆਪਣੇ ਮਸਾਲੇ ਦੇ ਵਿੱਚੋਂ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਆ ਜਿਹੜੀ ਆਪਣੀ ਕੱਟ ਕੇ ਰੱਖੀ ਹੋਈ, ਉਹ ਐਡ ਕਰ ਦਵਾਂਗੇ। ਜੇ ਆਪਾਂ ਆਲੂ ਬਤਾਊਆਂ ਤੋਂ ਛਿਲਕਾ ਲਾਹ ਕੇ ਸਬਜ਼ੀ ਬਣਾਉਂਦੇ ਆ ਤਾਂ ਵੀ ਬਹੁਤ ਵਧੀਆ ਬਣਦੀ ਆ। ਇਹ ਬਤਾਊਂ ਵੀ ਆਪਣੇ ਬਹੁਤ ਵਧੀਆ ਸੀਗੇ, ਤਾਜ਼ੇ ਤਾਜ਼ੇ, ਇਹਨਾਂ ਦੇ ਵਿੱਚ ਬੀ ਵੀ ਜ਼ਿਆਦਾ ਨਹੀਂ ਸੀਗਾ, ਨਰਮ ਨਰਮ ਬਤਾਊਂ ਸੀਗੇ ਆਪਣੇ। ਤੇ ਦੇਖੋ, ਹੁਣ ਆਪਾਂ ਇਸ ਨੂੰ ਕਰਾਂਗੇ ਮਿਕਸ। ਦੇਖੋ, ਸਬਜ਼ੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲਵਾਂਗੇ। ਜੇ ਤੁਸੀਂ ਇਹਨੂੰ ਸੁੱਕੀ ਬਣਾਉਣਾ ਚਾਹੋ ਤਾਂ ਸੁੱਕੀ ਵੀ ਬਣਾ ਸਕਦੇ ਹੋ, ਪਰ ਆਪਾਂ ਥੋੜੀ ਜਿਹੀ ਇਹਦੇ ਵਿੱਚ ਤਰੀ ਰੱਖਾਂਗੇ। ਰਸ ਮਿੱਸੀ ਜਿਹੀ ਸਬਜ਼ੀ ਆ ਜਿਹੜੀ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ। ਤੇ ਇੰਨਾ ਕੁ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ ਤਾਂ ਕਿ ਆਪਣੇ ਆਲੂ ਨੇ ਜਿਹੜੇ ਚੰਗੀ ਤਰ੍ਹਾਂ ਰਿੱਝ ਜਾਣ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਆ ਜਿਹੜਾ ਬੰਦ ਕਰਤਾ ਏ। ਤੇ ਹੁਣ ਆਪਾਂ ਨੇ ਸੀਟੀ ਆ ਜਿਹੜੀ ਚੱਕਤੀ ਆ, ਭਾਫ ਕੱਢ ਲਈ ਆ। ਹੁਣ ਆਪਾਂ ਇੱਕ ਵਾਰ ਕਰਾਂਗੇ ਸਬਜ਼ੀ ਨੂੰ ਚੈੱਕ। ਤੇ ਦੇਖੋ, ਆਪਣੀ ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਧਨੀਆ। ਆਪਣਾ ਫੋਨ ਆ ਜਿਹੜਾ, ਇਹਦੀ ਸਪੇਸ ਫੁੱਲ ਹੋਣ ਕਰਕੇ ਆਪਾਂ ਵਿੱਚ ਵਿੱਚ ਕਲਿੱਪਾਂ ਤੁਹਾਨੂੰ ਦਿਖਾ ਨਹੀਂ ਪਾਏ ਹੈਗੇ। ਆਪਾਂ ਨੇ ਇਹਦੇ ਵਿੱਚ ਜਿਹੜਾ ਪਾਇਆ ਆਪਣਾ ਅਦਰਕ ਕੁੱਟ ਕੇ ਰੱਖਿਆ ਹੋਇਆ ਸੀਗਾ, ਉਹ ਵੀ ਆਪਾਂ ਐਡ ਕਰਤਾ ਸੀਗਾ ਤੇ ਮੈਮਰੀ ਫੁੱਲ ਹੋਣ ਕਰਕੇ ਉਹ ਕਲਿੱਪ ਰਹਿ ਗਈ ਸੀ। ਤੇ ਦੇਖੋ, ਆਪਣੀ ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਫਿਰ ਬਹੁਤ ਹੀ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ।